ਇੱਕ ਮਾਂ ਨੇ ਬੱਚੇ ਨੂੰ ਬਹੁਤ ਝਿੜਕਿਆ। ਬੱਚਾ ਨਾਰਾਜ਼ ਹੋ ਗਿਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਬੱਚਾ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਤੇ ਇੱਧਰ-ਉੱਧਰ ਹੱਥ ਪੈਰ ਮਾਰਨ ਲੱਗਾ ਅਤੇ ਮਾਂ ਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ, ਮੈਂ ਦੁਬਾਰਾ ਕਦੇ ਤੇਰੇ ਨਾਲ ਗੱਲ ਨਹੀਂ ਕਰਾਂਗਾ ਅਤੇ ਗੁੱਸੇ ਵਿੱਚ ਘਰੋਂ ਬਾਹਰ ਚਲਾ ਜਾਂਦਾ ਹੈ। ਫਿਰ ਬੱਚਾ ਬਾਹਰ ਘੁੰਮ ਫਿਰ ਰਿਹਾ ਹੈ, ਖੇਡ ਰਿਹਾ ਹੈ, ਥੱਕ ਹਾਰ ਜਾਂਦਾ ਹੈ, ਸਭ ਕੁਝ ਭੁੱਲ ਭੁਲਾ ਕੇ ਘਰ ਵਾਪਸ ਆਉਂਦਾ ਹੈ ਤੇ ਮਾਂ ਦੀ ਗੋਦ ਵਿੱਚ ਬੈਠ ਜਾਂਦਾ ਹੈ। ਬੱਚੇ ਦੇ ਵਿਵਹਾਰ ਤੇ ਤੁਹਾਡੇ ਵਿਵਹਾਰ ਵਿੱਚ ਕੀ ਫਰਕ ਹੈ? ਬਹੁਤ ਵੱਡਾ ਫਰਕ ਹੈ। ਬੱਚਾ ਗੱਲ ਨੂੰ ਪਲ ਭਰ ਲਈ ਯਾਦ ਰੱਖਦਾ ਹੈ ਤੇ ਤੁਸੀਂ ਉਮਰ ਭਰ ਲਈ ਉਸੇ ਗੱਲ ਨੂੰ ਗੰਢ ਬੰਨ੍ਹ ਲੈਂਦੇ ਹੋ। ਕਿਸੇ ਨੇ ਤੁਹਾਡੀ ਬੇਇੱਜ਼ਤੀ ਕਰ ਦਿੱਤੀ ਤੇ ਤੁਸੀਂ ਉਮਰ ਭਰ ਲਈ ਗੱਲ ਦਿਮਾਗ ਵਿੱਚ ਪੱਕੀ ਕਰ ਲਈ। ਕਿਸੇ ਨੇ ਵੀਹ ਸਾਲ ਪਹਿਲਾਂ ਤੁਹਾਡਾ ਅਪਮਾਨ ਕੀਤਾ ਹੋਵੇ, ਤੁਹਾਡੇ ਕੋਲ ਅੱਜ ਵੀ ਉਹ ਗੱਲ ਤਾਜ਼ਾ ਹੈ। ਪੰਜਾਹ ਸਾਲ ਪਹਿਲਾਂ ਕਿਸੇ ਨੇ ਗਾਲ੍ਹ ਦਿੱਤੀ ਹੋਵੇ, ਤੁਸੀਂ ਅੱਜ ਵੀ ਗੰਢ ਬੰਨ੍ਹ ਕੇ ਰੱਖੀ ਹੋਵੇਗੀ। ਇਹ ਵੀ ਹੁੰਦਾ ਹੈ ਕਿ ਗਾਲ੍ਹਾਂ ਕੱਢਣ ਵਾਲਾ ਮਰ ਚੁੱਕਿਆ ਹੁੰਦਾ ਹੈ, ਪਰ ਤੁਹਾਡੇ ਕੋਲ ਗੰਢ ਬੱਝੀ ਦੀ ਬੱਝੀ ਰਹੀ ਜਾਂਦੀ ਹੈ। ਤੁਸੀਂ ਦੁਖੀ, ਨਿਰਾਸ਼ ਤੇ ਹਾਰੇ ਹੋਏ ਇਸ ਵਜ੍ਹਾ ਕਰਕੇ ਹੀ ਹੋ ਕਿਉਂਕਿ ਤੁਸੀਂ ਗੰਢਾਂ ਬੰਨ੍ਹ ਰੱਖੀਆਂ ਹਨ ਆਪਣੇ ਅੰਦਰ। ਛੱਡੋ ਸਭ ਕੁਝ, ਭੁੱਲ ਜਾਓ, ਆਓ ਫਿਰ ਤੋਂ ਬੱਚੇ ਬਣ ਜਾਈਏ।